ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ ਜੀ? ਰੱਬ ਨੇ ਬੱਲੇ ਬੱਲੇ ਕਰਾਤੀ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ। ਬੜਾ ਮੀਂਹ ਪੈ ਰਿਹਾ ਹੈ, ਬੱਲੇ ਬੱਲੇ ਕਰਾਤੀ ਰੱਬ ਨੇ। ਪਹਿਲਾਂ ਵੀ ਥੋੜਾ ਜਿਹਾ ਪਿਆ ਪਰ ਵਿੱਚ ਹਟ ਗਿਆ ਸੀਗਾ, ਹੁਣ ਤਾਂ ਬਾਹਲਾ ਹੀ ਆਇਆ। ਉਧਰ ਧਾਰਾਂ ਚੋ ਹੋ ਰਹੀਆਂ, ਉਧਰ ਮੀਂਹ ਪੈ ਰਿਹਾ, ਇੱਧਰ ਸਾਡੇ ਬੱਚੀਆਂ ਖੁੱਲੀਆਂ, ਇੱਧਰ ਚਿੱਕੜ ਬਹੁਤ ਜ਼ਿਆਦਾ ਹੋਇਆ। ਇਹਦਾ ਪੱਕਾ ਫਰਸ਼ ਲੱਗਿਆ ਹੋਇਆ ਥੋੜਾ ਜਿਹਾ, ਪਰ ਉਹਦਾ ਵੀ ਬੁਰਾ ਹੀ ਹਾਲ ਕਰਿਆ ਪਿਆ। ਆਹ ਦੇਖੋ, ਆਹ ਪਣਤਾਲਾ ਦੇਖੋ ਕਿੱਦਾਂ ਮੋਟਰ ਤਰ੍ਹਾਂ ਚੱਲ ਰਿਹਾ। ਮੀਂਹ ਕਾਫੀ ਪੈ ਰਿਹਾ, ਧੰਨ ਧੰਨ ਕਰਾ ਦੀ। ਲਾਈਟ ਵੀ ਭੱਜ ਗਈ, ਜਨਰੇਟਰ ਚੱਲ। ਉਹ ਕੋਲਿਆ ਨਹੀਂ ਗਿਆ ਇਹ, ਤੂੰ ਬਾਅਦ ਚ ਕੋਲ ਲੈਂਦਾ ਮੀਂਹ ਹਟੇ ਦੇ, ਜਿਹੜਾ ਕੰਮ ਕਰਨਾ। ਮੀਂਹ ਹਟੇ ਸੇ ਗੋਲ ਲੈਂਦਾ, ਮੀਂਹ ਹਟ ਜਾਂਦਾ ਫਿਰ ਗੋਲ ਲੈਂਦਾ। ਤੂੰ ਜਿਹੜਾ ਕੰਮ ਕਰਨੇ ਵਾਲਾ ਤਾਂ ਉਹ ਕਰਦਾ। ਇਧਰ ਫੋੜਾ ਮਾਰਾ, ਉਹ ਦੇਖ, इसको खड़ने के लिए जगह भी नहीं हैगा। इसका ना सारा इकट्ठा करके इधर खूंजे में लगा दे, ठीक है। और जो नाली है ना, नाली वो पानी जाता है इधर को, वो वाला बचा लेना, उधर को रास्ता खुला छोड़ना, बाकी इधर खूंजे में लगा दे, ठीक है। हाँ, उसके बाद तूड़ी ले आ, तूड़ी ले आके फिर थोड़ा थोड़ा पट्ठा और पड़ेगा। ਬੰਦਾ ਨਵਾਂ ਯਾਰ, ਮੈਂ ਕਹਿੰਦਾ ਕੁਛ ਹੋਰ ਆ, ਕਰਨ ਕੁਛ ਹੋਰ ਲੱਗ ਜਾਂਦਾ। ਪਹਿਲਾਂ ਮੈਂ ਕਿਹਾ ਤਿੰਨ ਵਜੇ ਕੱਖ ਪਾ ਦੇ, ਪਤੰਦਰ ਨੇ ਕੱਖ ਪਾ ਕੇ ਜਦੇ ਪਾਣੀ ਲਈ ਡੰਗਰ ਖੋਲ ਲਏ। ਹੁਣ ਪਾਣੀ ਦੁਬਾਰੇ ਪਿਲਾਇਆ, ਫੇਰ ਡੰਗਰਾਂ ਨੇ ਪੀਤਾ। ਬੜਾ ਮਗਜ ਖਵਾਈ ਹੁੰਦੀ ਹੈ। ਹੁਣ ਮੈਂ ਕਿਹਾ ਮੈਂ ਕਿਹਾ ਹੁਣ ਤੂੜੀ ਲਿਆ ਤੇ ਆਹ ਕਰ ਲਾ ਹਨਾ। ਹੁਣ ਗੋਬਰ ਗੈਸ 'ਚ ਗੋਹਾ ਘੋਲਣ ਲੱਗ ਗਿਆ ਪੂਰੇ ਮੀਂਹ 'ਚ, ਦੱਸ ਕਿਆ ਕਰੇ। ਬਾਕੀ ਵੀ ਸ਼ਾਮ ਦੀ ਚੁਆਈ ਹੈ ਸਾਡੀ ਚੱਲ ਰਹੀ ਆ। ਚੱਲ ਬਰੇ ਅਚਾਰ ਪਾਉਂਦੇ ਆ ਅਸੀਂ ਤਾਂ। ਕੱਖ ਦਾ ਆਪਾਂ ਜੀਰੀ ਦਾ ਖੇਤ ਵਿਹਲਾ ਕਰਕੇ ਜਿਹੜੀ ਵੀਡੀਓ ਪਾਈ ਸੀਗੀ, ਉਹ ਤੋਂ ਬਾਅਦ ਕੱਖ ਬੀਜੇ ਹੀ ਨਹੀਂ ਹੈਗੇ। ਹੁਣ ਅਚਾਰ ਤੇ ਹੀ ਚੱਲਦੇ ਆ, ਬੜਾ ਖੁਸ਼ ਹੋ ਕੇ ਖਾਂਦੇ ਆ ਡੰਗਰ।
ਤਾਂ ਸ਼ੇਅਰ ਕਰਨੀ ਆ ਤਾਂ ਕਿ ਵੱਧ ਤੋਂ ਵੱਧ ਲੋਕਾਂ ਕੋਲ ਪਹੁੰਚੇ। ਉਹ ਕਾਹ ਤੋਂ ਆਪਣੇ ਕੋਲ ਨਾ ਪਲਾਂਟਰ ਆ ਸਵੈਨ ਦਾ, ਇਹ ਸਿਰਫ ਇੱਕ ਸਾਲ ਚੱਲਿਆ ਹੋਇਆ ਔਰ ਇਹਦੇ ਨਾਲ ਖੇਤ ਬੀਜ ਹੋਏ ਸੀਗੇ ਛੇ ਸੱਤ ਪੱਚੀ ਕੁ ਕਿੱਲੇ ਬੀਜ ਹੋਏ ਆ ਟੋਟਲ ਇਹ ਬਸ। ਆ ਦੇਖੋ, ਇਹ ਤਾਂ ਹੁਣ ਚਲੋ ਖੜਾ ਸੀਗਾ, ਸਗੋਂ ਕੱਢ ਕੇ ਇਹਦੀ ਸਫਾਈ ਸਫੂਈ ਕਰਨੀ ਆ। ਤੇ ਬਿਲਕੁਲ ਨਵਾਂ ਇਹ, ਪਿਛਲੇ ਸਾਲੇ ਲਿਆ ਸੀ ਇਹ। ਆਹ ਟਾਇਰ ਦੇਖ ਲਓ ਹਨਾ, ਸਭ ਕੁਛ ਏ ਟੂ ਜ਼ੈਡ ਸਭ ਨਵਾਂ। ਆਹ ਤਾਂ ਵਿੱਚ ਥੈਲੇ ਥੁੱਲੇ ਜਿਹੇ ਪਏ ਆ ਨਾਲ। ਆਹ ਦੇਖ ਲਓ, ਪਿੱਛੋਂ ਦੇਖ ਲਓ, ਬਿਲਕੁਲ ਨਵਾਂ, ਐਡਜਸਟੇਬਲ ਹੈ ਇਹ। ਔਰ ਮੇਨ ਗੱਲ ਇਹਦੇ 'ਚ ਇਹ ਆ, ਦੇਖੋ ਇਹ ਵਾਲਾ ਮਾਡਲ ਇੱਕ ਤਰ੍ਹਾਂ ਦਾ ਇਹ ਗ੍ਰਾਮੇ ਮਾਡਲ ਦੇ ਬਰਾਬਰ ਦਾ ਮਾਡਲ ਹੈ। ਇਹ ਇਹ ਮਾਡਲ ਨਾ ਇੱਕ ਤਰ੍ਹਾਂ ਦਾ ਗ੍ਰਾਮੇ ਮਾਡਲ ਦੇ ਨਾਲ ਦਾ ਮਾਡਲ ਆ, ਕਿਉਂਕਿ ਦੇਖੋ ਇਹਦੇ 'ਚ ਇੱਕ ਤਾਂ ਟਾਇਰ ਆ ਗਏ, ਠੀਕ ਹੈ ਜੀ, ਦੂਜੇ ਨੰਬਰ 'ਤੇ ਇਹਦੇ 'ਚ ਤਵੀਆਂ ਆ ਗਈਆਂ। ਆਹ ਦੇਖੋ ਤਵੀਆਂ। ਇਹ ਖੇਤ ਚਾਹੇ ਥੋੜ੍ਹਾ ਬਹੁਤਾ ਘੱਟ ਵੀ ਬਣਿਆ ਹੋਵੇ, ਥੋੜ੍ਹਾ ਬਹੁਤਾ ਖੇਤ ਘੱਟ ਵੀ ਬਣਿਆ ਹੋਵੇ ਤਾਂ ਵੀ ਵੱਟ ਵਧੀਆ ਬਣਦੀ ਆ। ਆਹ ਦੇਖੋ, ਆਹ ਫਾਲੇ ਹੀ ਦੇਖ ਲਓ ਤੁਸੀਂ ਕਿੰਨੇ ਕੁ ਘਸੇ ਆ। ਪੱਚੀ ਕਿੱਲੇ ਬਸ ਬੀਜ ਹੋਏ ਆ ਇਹਦੇ ਨਾਲੋਂ, ਇੱਕ ਕਿੱਲਾ ਵੀ ਉੱਪਰ ਨਹੀਂ ਬੀਜ ਹੋਇਆ। ਨਾਲ ਇਹਦੇ ਤਵੀਆਂ, ਤਵੀਆਂ ਦੇਖੋ ਮਿੱਟੀ ਮੂਹਰੇ ਇਕੱਠੀ ਕਰਦੀਆਂ, ਉਹ ਪਤਾ ਹੀ ਹੈ ਜਿਹੜੇ ਵੀਰਾਂ ਨੂੰ ਪਲਾਂਟਰਾਂ ਬਾਰੇ ਹੈ ਨਾ। ਫਿਰ ਦੇਖੋ ਟਾਇਰ ਆ ਗਏ ਨਾਲ ਇਹਦੇ, ਮਾਡਲ ਉਹੀ ਉਹਦੇ ਵਾਲਾ ਹੀ ਹੈ ਇਹ। ਅਤੇ ਬਾਕੀ ਆਹ ਕੌਲੀ ਕੂਲੀ ਪਟਾ ਦੇਖ ਲਓ, ਬਿਲਕੁਲ ਨਵਾਂ, ਠੀਕ ਹੈ ਜੀ। ਅਤੇ ਇਹ ਸੇਲ ਕਰਨਾ ਆਪਾਂ। ਮੂਹਰੇ ਯੂਰੀਆ ਵਾਲਾ, ਸੋਰੀ ਡਾਈ ਵਾਲਾ ਆ ਗਿਆ। ਔਰ ਐਨ ਮਤਲਬ ਇਹਦੇ 'ਚ ਇੱਕ ਨੁਕਸ ਇੱਕ ਵੀ ਨਹੀਂ ਹੈਗਾ। ਅਤੇ ਬਸ ਅਸੀਂ ਵੇਚਣਾ ਕਿਸੇ ਕਾਰਨ ਕਰਕੇ ਵੇਚਣਾ, ਸਭ ਕੁਛ ਨਾਲ ਆਪਣਾ ਸਟੈਂਡ ਵਗੈਰਾ ਹੈ ਨਾ, ਹਰੇਕ ਪਾਸਿਓਂ ਪਲਾਂਟਰ 'ਚ ਕੋਈ ਕਮੀ ਨਹੀਂ ਹੈਗੀ। ਅਤੇ ਬੀਜ ਆ ਇਹ ਛ ਜਿਹੜਾ ਮੀਡੀਅਮ ਸਾਈਜ਼ ਬੀਜ ਆ, ਮਤਲਬ ਛੱਬੀ ਤੋਂ ਸਤਾਈ ਬੋਰੀਆਂ ਬੀਜ ਦੀਆਂ ਪਾਉਂਦਾ, ਵੱਟ ਵਧੀਆ ਕੱਢਦਾ। ਅਤੇ ਥੋੜ੍ਹੀ ਜਿਹੀ ਐਤਕੀ ਅਸੀਂ ਚਲੋ ਜੇ ਨਾ ਵੇਚੇ, ਜੇ ਚਲਾਇਆ ਫਿਰ ਅਸੀਂ ਕਰਾ ਲੈਣੀ ਆ ਸੈਟਿੰਗ ਥੋੜ੍ਹੀ ਜਿਹੀ। ਆਹ ਜਿਹੜੇ ਆ ਹੈਗੇ ਆ ਆਪਣਾ ਆਹ ਸੀਗੇ ਆਪਣਾ ਉੱਪਰ ਵੱਟ ਨੂੰ ਸਫਾਈ ਦਿੰਦੇ ਆ, ਇਹ ਥੋੜ੍ਹੀ ਜਿਹੀ ਆਹ ਪਿੱਛੇ ਫਾਲੇ ਆ ਜਿਹੜੇ ਮਤਲਬ ਆਹ।
ਇਹਨਾਂ ਦੀ ਸੈਟਿੰਗ ਹੋਣੇ ਵਾਲੀ ਆ, ਉਹ ਤਾਂ ਚਲੋ ਨੋਰਮਲ ਗੱਲ ਆ, ਹੋ ਜਾਊਗੀ। ਅਤੇ ਆਹ ਹੋਰ ਕੋਈ ਇਹਦੇ 'ਚ ਪ੍ਰੋਬਲਮ ਨਹੀਂ ਹੈਗੀ, ਬਿਲਕੁਲ ਨਵਾਂ ਪਲਾਂਟਰ। ਪੱਚੀ ਪੱਚੀ ਕਿੱਲੇ ਆਲੂ ਦੇ ਬੀਜੇ ਆ ਬਸ, ਹੋਰ ਇਸ ਤੋਂ ਵੱਧ ਕੁਛ ਨਹੀਂ ਕੀਤਾ। ਲਿਆ ਕੇ ਬਸ ਖੜ੍ਹਾ ਤਾ, ਖੜ੍ਹਾਏ ਤੋਂ ਬਾਅਦ ਜਿੱਦਾਂ ਖੜ੍ਹਾ ਹੀ ਆ। ਅਤੇ ਇਹ ਸੇਲ ਕਰਨਾ ਆਪਾਂ। ਜੇ ਕਿਸੇ ਵੀਰ ਨੇ ਇਹ ਪਲਾਂਟਰ ਲੈਣਾ ਹੋਇਆ ਤਾਂ ਨੰਬਰ ਮੈਂ ਤੁਹਾਨੂੰ ਤੁਹਾਨੂੰ ਦੇ ਦਿੰਦਾ, ਅਠਾਨਵੇਂ ਜ਼ੀਰੋ ਅਠੱਤੀ ਬਾਰਾਂ ਅੱਠ ਸੌ ਪੰਜਾਹ ਨੰਬਰ 'ਤੇ ਕੰਟੈਂਟ ਕੰਟੈਕਟ ਕਰ ਲਿਓ ਅਤੇ ਤੁਹਾਨੂੰ ਇਹਦਾ ਪ੍ਰਾਈਜ਼ ਅਸੀਂ ਦੱਸ ਦਾਂਗੇ। ਅਤੇ ਠੀਕ ਆਪਣਾ ਚੈੱਕ ਕਰ ਲਿਓ ਆ ਕੇ ਇੱਥੇ, ਜਿੱਦਾਂ ਮਰਜ਼ੀ ਜੋ ਕਰਕੇ ਦੇਖਣਾ ਕਰ ਲਿਓ, ਚਲਾ ਕੇ ਦੇਖਣਾ, ਜੋ ਕਰਕੇ ਦੇਖਣਾ ਸਭ ਕੁਝ ਕਰਕੇ ਦੇਖ ਲਿਓ। ਅਤੇ ਅਠਾਨਵੇਂ ਜ਼ੀਰੋ ਅਠੱਤੀ ਬਾਰਾਂ ਅੱਠ ਪੰਜਾਹ ਇਹ ਨੰਬਰ 'ਤੇ ਕਨੈਕਟ ਕਰ ਲਿਓ ਅਤੇ ਪ੍ਰਾਈਜ਼ ਅਸੀਂ ਦੱਸ ਦਾਂਗੇ ਤੁਹਾਨੂੰ। ਜੇ ਕਿਸੇ ਨੂੰ ਪਸੰਦ ਆਵੇ ਤਾਂ ਦੱਸ ਦਿਓ ਮੇਰਾ ਵੀਰ। ਇਹ ਨੰਬਰ 'ਤੇ ਬਸ ਤੁਸੀਂ WhatsApp 'ਤੇ ਮੈਸੇਜ ਕਰ ਦਿਓ, ਜਿੱਦਾਂ ਮਰਜ਼ੀ ਕਰ ਲਿਓ, ਠੀਕ ਹੈ ਜੀ। ਅਤੇ ਇਹ ਆਪਾਂ ਸੇਲ ਕਰਨਾ ਅਤੇ ਪਲਾਂਟਰ 'ਚ ਕਮੀ ਕੋਈ ਨਹੀਂ ਹੈਗੀ। ਆਪਾਂ ਐਨ ਪੂਰਾ ਜਦ ਤੱਕ ਬੰਦਾ ਚਲਾ ਕੇ ਆਪਣਾ ਦੇਖ ਕੇ ਲੈ ਕੇ ਜਾਵੇ, ਸੈਟਿਸਫਾਈ ਜਿੰਨਾ ਚਿਰ ਨਹੀਂ ਹੁੰਦਾ ਉਨਾ ਚਿਰ ਅਸੀਂ ਬੈਠੇ ਹਾਂ, ਠੀਕ ਹੈ ਜੀ। ਉਸ ਤੋਂ ਬਾਅਦ ਆਪਣਾ ਬੀਜ ਛੱਬੀ ਸਤਾਈ, ਬਾਕੀ ਬੀਜ ਦਾ ਇੱਦਾਂ ਹੁੰਦਾ ਨਾ, ਕਿਸੇ ਦਾ ਮੋਟਾ ਕਿਸੇ ਦਾ ਪਤਲਾ ਹੁੰਦਾ, ਉਹ ਅਗਲੇ ਦਾ ਮੋਟਾ ਬੀਜ ਵੱਧ ਪੈ ਜਾਂਦਾ, ਪਤਲਾ ਘੱਟ ਪੈਂਦਾ, ਉਹ ਤਾਂ ਤੁਹਾਨੂੰ ਪਤਾ ਹੀ ਆ ਹੈ ਨਾ। ਅਤੇ ਡਾਈ ਐਨ ਪ੍ਰੋਪਰ ਪਾਉਂਦਾ, ਜਿੱਥੇ ਬੰਨ੍ਹਤਾ ਚਾਰ ਥੈਲਿਆਂ 'ਤੇ ਬੰਨ੍ਹ ਤੋਂ ਪੰਜ 'ਤੇ ਬੰਨ੍ਹ ਦੋ, ਸਹੀ ਚੱਲਦਾ। ਅਤੇ ਨੁਕਸ ਵੀਰੇ ਕੋਈ ਨਹੀਂ ਹੈਗਾ, ਫਿਰ ਵੀ ਆਪਣੀ ਤਸੱਲੀ ਕਰਕੇ ਲੈ ਕੇ ਜਾਇਓ, ਨਾਲ ਮਿਸਤਰੀ ਨੂੰ ਲਿਆਉਣਾ ਮਿਸਤਰੀ ਨੂੰ ਲਿਆਓ, ਜਿੱਦਾਂ ਕਰਨਾ ਕਰ ਲਓ, ਠੀਕ ਆ। ਜਿੰਨਾ ਚਿਰ ਸਾਡੇ ਕੋਲ ਆ ਔਰ ਤੁਸੀਂ ਚਲਾ ਕੇ ਦੇਖ ਲਿਓ, ਉਨਾ ਚਿਰ ਸਾਡੀ ਗਰੰਟੀ ਆ। ਅਤੇ ਜਦ ਸਾਡੇ ਤੋਂ ਮਤਲਬ ਤੁਸੀਂ ਲੈ ਗਏ, ਉਸ ਤੋਂ ਬਾਅਦ ਭਰਾਵਾ ਹੁਣ ਤੁਸੀਂ ਕੋਈ ਮਤਲਬ ਕਿੱਦਾਂ ਚਲਾਵੇ ਹੈ ਨਾ, ਉਹ ਸਾਡੀ ਫਿਰ ਕੋਈ ਗਰੰਟੀ ਨਹੀਂ ਉਹਦੇ 'ਚ। ਜਿੰਨਾ ਚਿਰ ਅਸੀਂ ਸਾਡੇ ਕੋਲ ਦੇਖੂਗੇ ਚਲਾਉਂਗੇ ਤਾਂ ਸਾਡੀ ਗਰੰਟੀ ਹੈ। ਪਸੰਦ ਆਊਗਾ ਲੈ ਜਿਓ। ਅਤੇ ਆਹ ਗੱਲ ਕਰਨੀ ਸੀਗੀ। ਅਤੇ ਇਹ ਇਹਦੇ 'ਚ ਮੈਂ ਤੁਹਾਨੂੰ ਦੱਸ ਦਿੰਦਾ, ਇਹ ਪਿੱਛ ਮਤਲਬ ਸਬਸਿਡੀ ਪਿੱਛੇ ਆਈਆਂ ਸੀਗੀਆਂ ਅਤੇ ਸਾਨੂੰ ਸਬਸਿਡੀ ਵੈਸੇ ਮਿਲੀ ਨਹੀਂ ਹੈਗੀ, ਕਿਉਂਕਿ ਸਾਡਾ ਸਬਸਿਡੀਆਂ ਦੀ ਤਰੀਕ ਮਤਲਬ ਜਦੋਂ ਸਾਨੂੰ ਪਲਾਂਟਰ ਮਿਲਿਆ ਇਹਨਾਂ ਨੂੰ ਤਰੀਕ ਖਤਮ ਹੋ ਗਈ, ਸਬਸਿਡੀ ਸਾਨੂੰ ਮਿਲੀ ਨਹੀਂ ਹੈਗੀ। ਅਸੀਂ ਫੁੱਲ ਪੇਮੈਂਟ 'ਤੇ ਲਿਆ ਹੋਇਆ ਇਹ। ਬਾਕੀ ਮੇਰਾ ਵੀਰ ਜੇ ਕਿਸੇ ਨੇ ਲੈਣਾ ਤਾਂ ਇੱਕ ਅੱਧੇ ਦਿਨ 'ਚ ਅਸੀਂ ਇਹਨੂੰ ਕੱਢ ਕੇ ਸਫਾਈ ਸਫੂਈ ਕਰ ਦੇਣੀ ਆ। ਲੋਹਾ ਵਧੀਆ ਲੱਗਿਆ ਵਾ, ਐਨ ਚੰਗਾ ਲੋਹਾ ਲੱਗਿਆ ਵਾ। ਅਸੀਂ ਮੇਲੇ 'ਚ ਉੱਥੇ ਦੇਖਿਆ ਕਈ ਕਈ ਮਸ਼ੀਨਾਂ ਤਾਂ ਇਹੋ ਜਿਹੀਆਂ, ਚਲੋ ਆਪਾਂ ਨਾਮ ਕਾਹਨੂੰ ਲੈਣਾ, ਵੀ ਇੰਨਾ ਹਲਕਾ ਲੋਹਾ ਲਾਇਆ ਵਾ ਔਰ ਕਲਰ ਨਹੀਂ ਵਧੀਆ ਕਰਿਆ ਵਾ। ਆ ਪਿੱਛੇ ਐਡਜਸਟਮੈਂਟਾਂ ਹੋਰ ਤਰੀਕੇ ਦੀਆਂ ਕਰਤੀਆਂ ਹੈ ਨਾ, ਕਮੀ ਇਹ 'ਚ ਕੋਈ ਨਹੀਂ ਹੈਗੀ। ਬਾਕੀ ਮੇਰਾ ਵੀਰ ਤੁਹਾਨੂੰ ਨੰਬਰ ਦੱਸ ਤਿਆ, WhatsApp 'ਤੇ ਮੈਸੇਜ ਕਰ ਦਿਓ ਅਤੇ ਕਾਲ ਕਰਨੀ ਆ ਕਾਲ ਕਰ ਲਿਓ।
ਠੀਕ ਹੈ ਜੀ। ਬਾਕੀ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਓ ਤਾਂ ਕਿ ਹਰੇਕ ਬੰਦੇ ਤੱਕ ਚਲੇ ਜਾਵੇ। ਤੇ ਦੂਜੇ ਨੰਬਰ ਤੇ ਵੀ ਚੈਨਲ ਸਬਸਕ੍ਰਾਈਬ ਕਰ ਲਿਓ। ਵੀਡੀਓ ਚੰਗੀ ਲੱਗੀ, ਸ਼ੇਅਰ, ਕਮੈਂਟ, ਲਾਈਕ, ਕਮੈਂਟ ਜ਼ਰੂਰ ਕਰਿਓ। ਓਕੇ ਜੀ, ਮਿਲਦੇ ਹਾਂ ਕਿਸੇ ਅਗਲੇ ਵਲੌਗ 'ਚ। ਬਾਏ।